ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ cyber crime police station ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਊਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪਲੀਜ਼।
ਠੀਕ ਹੈ। ਹੋਟਲ ਕਿਹੜਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ ਜੀ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ ਜੀ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇਹ ਜਿਹੜੀਆਂ ਤਸਵੀਰਾਂ ਉਹ ਦਿ- ਦਿਖਾਉਣ। ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਇਹ ਲੋਕ ਸਨ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ cyber crime ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ ਹੈ ਔਰ ਬੱਸ ਵਿੱਚ ਬਿਠਾਇਆ ਜਾ ਰਿਹਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿ ਇਹ ਜਿੰਨੇ ਵੀ cyber crime ਦੇ ਸ਼ਾਮਲ ਸਨ ਲੋਕ, ਇਹਨਾਂ ਨੂੰ ਬੱਸ ਦੇ ਵਿੱਚ ਬਿਠਾਇਆ ਜਾ ਰਿਹਾ ਹੈ। ਇਸ ਵੇਲੇ ਮੌਕੇ ਦੇ ਉੱਤੇ ਅਮਲੀ ਜਾਮਾ ਜਿਹੜਾ ਉਹ ਪਹਿਨਾਇਆ ਜਾ ਰਿਹਾ ਹੈ ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਜਿਹੜੇ ਆ ਉਹ ਬੱਸ ਵਿੱਚ ਬਿਠਾਏ ਜਾ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੇ ਜਿਹੜੀਆਂ ਤਸਵੀਰਾਂ ਇਹ ਦਿਖਾਈਆਂ ਜਾਣ, ਜਿਹੜੇ ਲੋਕ ਇਹ cyber crime ਦੇ ਵਿੱਚ ਸ਼ਾਮਲ ਸਨ। ਤੁਸੀਂ ਦੇਖ ਰਹੇ ਹੋ ਕਿ ਇੱਕ ਇੱਕ ਕਰਕੇ ਜਿੰਨੇ ਵੀ ਇਹ ਯੰਗ ਮੁੰਡੇ ਕੁੜੀਆਂ ਨੇ ਔਰ ਇਸ cyber crime ਦੇ ਵਿੱਚ ਜਿਹੜੇ ਇਹ ਸ਼ਾਮਲ ਸਨ, ਇਹਨਾਂ ਨੂੰ ਪੁਲਿਸ ਨੇ ਗੱਡੀਆਂ ਦੇ ਤਹਿਤ ਗ੍ਰਿਫਤਾਰ ਕੀਤਾ ਹੈ ਤੇ ਜੋ ਕਿ
Cyber crime team ਨੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਹੈ Phagwara। ਦੇਖੋ ਤਸਵੀਰਾਂ ਤਾਜ ਹੋਟਲ ਦੇ
ਮੈਂ ਪੁਲਿਸ
ਬਲਵਿੰਦਰ, ਕਿੰਨੇ ਆ?
ਕੋਈ ਛਾਪੇਮਾਰੀ Cyber crime team ਦੀ।
ਸਤਾਰਾਂ ਕਿਉਂ ਆ? ਪੰਤਾਲੀ ਤੇ ਤੋੜ ਲਿਆ। ਅੱਛਾ ਅੱਛਾ, ਇਹ ਪੰਜ ਉਹ ਦੂਜੇ ਆ। ਪੰਤਾਲੀ ਤੇ ਪੰਜ ਓਕੇ ਆ। ਨਾਲ ਕਿਹਨੇ ਜਾਣਾ ਹੁਣ?